ਅੰਮ੍ਰਿਤਸਰ,ਯੂ ਟੀ ਮਾਰਕੀਟ ਵਿੱਚ ਲੱਗੀਆਂ ਰੇੜਿਆਂ ਨੂੰ ਲੈ ਕੇ ਰੇੜੀਆਂ ਵਾਲਿਆਂ ਵੱਲੋਂ ਯੂਟੀ ਮਾਰਕੀਟ ਰੇੜੀਆਂ ਲਗਾਉਣ ਵਾਸਤੇ ਕੀਤੀ ਅਪੀਲ। ਉੱਥੇ ਉਹਨਾਂ ਨੇ ਕਿਹਾ ਕਿ ਯੂਟੀ ਮਾਰਕੀਟ ਦੇ ਪ੍ਰਧਾਨ ਅਤੇ ਯੂਨੀਵਰਸਿਟੀ ਦੇ ਪ੍ਰਧਾਨ ਹਰਪ੍ਰੀਤ ਢਿੱਲੋਂ ਵੱਲੋਂ ਰੇੜੀਆਂ ਲਗਵਾਈਆਂ ਗਈਆਂ ਸੀ ਅਤੇ ਉਹਨਾਂ ਨੇ ਤਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਨਾਲ ਇਨਸਾਫ ਹੋਏਗਾ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਾਂਦੇ ਆ, ਕਿਹੜੀ ਜਗ੍ਹਾ ਤੇ ਇੱਥੇ ਜਿਹੜੀ ਮਾ- ਰੇਹੜੀ ਲੱਗਦੀ ਹੈ ਤੇ ਕੀ ਕਹਿਣਾ?
ਭਾਜੀ, ਯੂਟੀ ਮਾਰਕੀਟ 'ਚ ਅਸੀਂ ਖੜੇ ਆ। ਸਾਡੇ ਜਿਹੜੇ ਪ੍ਰਧਾਨ ਸਾਹਿਬ ਸੀ ਖਾਲਸਾ ਕਾਲਜ ਦੇ, ਹਰਪ੍ਰੀਤ ਭਾਜੀ, ਜਿਹੜੇ ਸਾਡੇ ਯੂਟੀ ਮਾਰਕੀਟ ਦੇ ਵੀ ਪ੍ਰਧਾਨ ਹੈਗੇ ਆ, ਸਾਡੀਆਂ ਰੇੜੀਆਂ ਉਹਨਾਂ ਨੇ ਲਗਵਾਈਆਂ ਸੀ। ਸਵਾਲ।
ਤੇ ਜਿਹੜੇ ਤੁਸੀਂ ਇਹ ਕਹਿੰਦੇ ਪਏ ਕਿ ਪੈਸੇ ਦਿੰਦੇ ਵੇ ਪ੍ਰਧਾਨ, ਪੈਸੇ ਲੈ ਕੇ ਜਾਂਦੇ, ਕਿ ਕਿਸੇ ਪ੍ਰਧਾਨ ਕੋਈ ਪੈਸੇ ਦਿੰਦੇ, ਕਾਰਪੋਰੇਸ਼ਨ ਜਾਂ ਕਿਸੇ ਪ੍ਰਧਾਨ ਨੂੰ?
ਸਾਡੇ ਭਾਜੀ ਕਿਸੇ ਬੰਦੇ ਦੇ ਕੋਈ ਪੈਸੇ ਨਹੀਂ ਜਾਂਦੇ ਸੀ। ਸਾਡਾ ਕਿਸੇ ਕੋਈ ਵੀ ਬੰਦਾ ਕਿਸੇ ਨੂੰ ਕੋਈ ਪੈਸਾ ਨਹੀਂ ਦਿੰਦਾ ਸੀ।
ਹੁਣ ਕੀ ਮੰਗ ਕਰਨਾ ਚਾਹੁੰਦੇ?
ਸਰ, ਅਸੀਂ ਬਸ ਇਹੀ ਮੰਗ ਕਰਨਾ ਚਾਹੁੰਦੇ ਹਾਂ, ਅਸੀਂ ਪ੍ਰਧਾਨ ਉਹਨਾਂ ਨੂੰ ਕਿਹਾ ਆ ਕਿ ਉਹ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਕਿ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੀਆਂ ਰੇਹੜੀਆਂ ਦੁਬਾਰਾ ਲਗਵਾ ਦਾਂਗੇ।
ਕਿੰਨੇ
ਸਾਡੀਆਂ ਪਹਿਲੋਂ ਵੀ ਰੇਹੜੀਆਂ ਉਹਨਾਂ ਨੇ ਲਗਵਾਈਆਂ ਸੀ। ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਚਾਰ ਪੰਜ ਸੌ ਪਰਿਵਾਰ ਆ, ਜਿਹੜੇ ਖਰਾਬ ਹੋ ਗਏ ਆ, ਜਿਹੜੇ ਰੋ- ਰੋਟੀ ਤੋਂ ਮੁਹਤਾਜ ਹੋਏ ਪਏ ਆ, ਇਹਨਾਂ ਕਰਕੇ ਚਲੋ ਸਾਡੇ ਸਾਨੂੰ ਰੋਟੀ ਫੇਰ ਦੁਬਾਰਾ ਲੱਗ ਜੇਗੀ।
ਕਿੰਨੇ ਕੁ ਜਿਹੜੇ ਆ ਅ, ਪਰਿਵਾਰ ਜਿਹੜੇ ਆ ਰੋਜੀ ਰੋਟੀ ਤੋਂ ਜਿਹੜੇ ਆ?
ਭਾਜੀ, ਚਾਰ ਪੰਜ ਸੌ ਪਰਿਵਾਰ ਆ, ਇੱਕ ਰੇਹੜੀ ਤੋਂ ਤਿੰਨ ਚਾਰ ਬੰਦੇ ਕੰਮ ਕਰਨ ਦੇ, ਤੁਸੀਂ ਅੱਗੇ ਆਪੇ ਹੀ ਲਾ ਲਓ ਹਿਸਾਬ ਕਿੰਨੇ ਪਰਿਵਾਰ ਜਿਹੜੇ ਬੇਘਰ ਹੋਏ ਪਏ ਆ।
ਲੱਗਦਾ ਹੈ ਕਿ ਜਿਹੜੇ ਵੀ ਮਿਹਨਤ ਕਰਕੇ ਕਮਾਈ ਕਰਦੇ ਪਏ ਆ ਤੇ
ਵੇਖੋ ਭਾਜੀ, ਕਈ ਲੋਕ ਕਹਿੰਦੇ ਆ ਕਿ ਪੰਜਾਬੀ ਬੰਦੇ ਕੰਮ ਨਹੀਂ ਕਰਦੇ। ਵੇਖੋ, ਹੁਣ ਅਸੀਂ ਕੰਮ ਕਰਨ ਡਏ ਆ ਤੇ ਸਾਨੂੰ ਕੰਮ ਕਰ ਦੇਣ ਦੇਣਾ ਚਾਹੀਦਾ ਵਾ।
ਅੱਗੇ ਜਿਹੜੀ ਆ ਕਿ ਰੋਜ਼ਗਾਰ ਜਿਹੜਾ ਵਾ ਬਹੁਤ ਘੱਟ ਹੈ ਮਿਲਦਾ ਲੋਕਾਂ ਨੂੰ, ਪਰ ਫਿਰ ਵੀ ਲੋਕੀ ਜਿਹੜੇ ਮਿਹਨਤ ਨਾਲ ਕਰਦੇ।
ਵੇਖੋ ਕਿੰਨੀ ਗਰਮੀ ਹੈ, ਇੰਨੀ ਗਰਮੀ ਦੇ ਵਿੱਚ ਭੱਠੀ ਅਗਾੜੀ ਖਲੋਣਾ ਕੋਈ ਸੌਖਾ ਕੰਮ ਹੈ? ਫਿਰ ਵੀ ਅਸੀਂ ਇੱਥੇ ਆ ਕੇ ਮਿਹਨਤ ਕਰਦੇ, ਦਿਨ ਰਾਤ ਮਿਹਨਤ ਕਰਦੇ ਆ।
ਕੀ ਮੰਗ ਕਰਦੇ ਤੁਸੀਂ ਹੁਣ ਪ- ਪ੍ਰਸ਼ਾਸਨ ਤੋਂ?
ਸਰ, ਅਸੀਂ ਇਹੀ ਮੰਗ ਕੀਤੀ ਆ, ਪ੍ਰਧਾਨ ਉਹਨਾਂ ਨੂੰ ਕਿਹਾ, ਜਿਹੜੇ ਹਰਪ੍ਰੀਤ ਪ੍ਰਧਾਨ ਸੀ ਸਾਡੇ, ਉਹਨਾਂ ਨੇ ਸਾਡੀਆਂ ਰੇਹੜੀਆਂ ਪਹਿਲੇ ਵੀ ਲਵਾਈਆਂ ਸੀ। ਅਸੀਂ ਇਹਨਾਂ ਨੂੰ ਫਿਰ ਰਿਕੁਐਸਟ ਕੀਤੀ ਆ ਕਿ ਸਾਡੀ ਕ- ਕਮੇਟੀ ਨਾਲ ਗੱਲ ਕਰਕੇ ਸਾਡੀਆਂ ਰੇਹੜੀਆਂ ਦੁਬਾਰਾ ਲਗਵਾਈਆਂ ਜਾਣ।
ਮੇਰਾ ਨਾਮ ਭਾਈ ਰਜਿੰਦਰ ਸਿੰਘ ਹੈਗਾ ਭਾਜੀ, ਤੇ ਇਹ ਆਪਣੀ ਹੈਗੀ ਯੂਟੀ ਮਾਰਕੀਟ ਹੈਗੀ ਜੀ। ਤੇ ਵੀਰ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਹਰਪ੍ਰੀਤ ਢਿੱਲੋਂ ਨੇ ਰੇਹੜੀਆਂ ਲਵਾਈਆਂ ਸੀ ਪ੍ਰਧਾਨ ਜੀ ਨੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ ਤੇ ਨਾ ਕਿਸੇ ਨੇ ਕਿਸੇ ਵੱਲੇ ਨਹੀਂ ਅੱਜ ਤੱਕ ਕੋਈ ਪੈਸਾ ਗਿਆ ਹੈਗਾ। ਤੇ ਸਾਡੀ ਮੰਗ ਇਹੋ ਹੀ ਆ ਕਿ ਸਾਡੀਆਂ ਰੇਹੜੀਆਂ ਜਲਦੀ ਤੋਂ ਜਲਦੀ ਲੱਗ ਜਾਣ। ਸਰ, ਪ੍ਰਸ਼ਾਸਨ ਨੂੰ ਵੀ ਰਿਕੁਐਸਟ ਆ, ਦੁਕਾਨਦਾਰਾਂ ਨੂੰ ਵੀ ਤੇ ਕਾਰਪੋਰੇਸ਼ਨ ਨੂੰ ਵੀ ਹੱਥ ਜੋੜ ਕੇ ਰਿਕੁਐਸਟ ਆ ਕਿ ਸਾਡੀਆਂ ਰੇਹੜੀਆਂ ਲੱਗ ਜਾਣ। ਤੇ ਇਹਦੇ ਘਰ ਘੱਟੋ ਘੱਟ ਵੀ ਜ਼ਿਆਦਾ ਨਹੀਂ, ਸੌ ਡੇਢ ਸੌ ਪਰਿਵਾਰ ਜਿਹੜਾ ਭੁੱਖਾ ਮਰਨ ਦਿਆ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਰਜੀਤ ਸਿੰਘ ਹੈ। ਅਸੀਂ ਬਸ ਇਹੀ ਕਹਿਣਾ ਚਾਹੁੰਦੇ ਕਿ ਪਿੱਛੇ ਸੇ ਜੋ ਰੇਹੜੀਆਂ ਚੁੱਕੀ ਗਈਆਂ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਰੇਹੜੀਆਂ बढ़ ਗਈ थी ਮਾਰਕੀਟ ਤੇ ਤੇ ਮਾਰਕੀਟ ਦੀ ਕਮੇਟੀ ਤੇ ਪ੍ਰਧਾਨ ਜੀ ਹਰਪ੍ਰੀਤ ਢਿੱਲੋਂ ਜੀ ਜੋ थे, तो मार्केट की कमेटी भी साढ़े हमारे सब लोगों के साथ में थी। तो मार्केट की कमेटी ਦੇ ਵਿੱਚ ਇੱਥੇ ਰੇਹੜੀਆਂ थी तीस तीस की रेहड़ियाँ थी जो मार्केट की कमेटी ने तो प्रधान जी ने लगवाई थी। उन रेहड़ियों की तादाद बहुत ज़्यादा बढ़ गई थी, ਤਾਂ ਕਰਕੇ ਇਹ ਕਾਰਵਾਈ ਕੀਤੀ ਗਈ। ਤੇ ਇਹਦੇ ਵਿੱਚ ਜੋ ਨਾ ਗਲਤ ਅਫਵਾਹਾਂ ਫੈਲਾਈ ਗਈ ਕਿ ਇਹ ਰੇਹੜੀਆਂ ਪੈਸੇ ਜਾਂਦੇ ਥੇ, ਕੋਈ ਕੋਈ ਕਹਿੰਦਾ ਪਿਆ ਕਿ ਦੁਕਾਨਦਾਰ से पैसे जाते, कोई ਕਹਿੰਦਾ ਪਿਆ ਕਾਰਪੋਰੇਸ਼ਨ से पैसे जाते, जबकि पैसा ना कोई दुकानदार लेता है, ना ही ਕਿਤੇ ਅਸੀਂ कारपोरेशन को पैसे लेते। कोई पैसा ਕਿਤੇ नहीं, किसी को भी कोई पैसा नहीं जाता।
ਕਿਸੇ ਨੂੰ ਕੋਈ ਪੈਸਾ ਨਹੀਂ।
तो कारमेंट अपना मार्केट की कमेटी भी साढ़े हमारे साथ साथ में है। कोई मार्केट वाला मनु कोई बात गलत नहीं बोलते, वो भी हमारे साथ ही है। पर वो कहते पे कि ਇੱਥੇ ज़्यादा से ज़्यादा रेहड़ियाँ ना लाई जाए। तो रेहड़ियों की तादाद बहुत ज़्यादा बढ़ गई थी, ਤਾਂ ਕਰਕੇ ਇਹ ਜੋ ਵੀ हुई। ਹੁਣ ਆਪ ਅਸੀਂ यही ਚਾਹੁੰਦੇ ਪਏ ਕਿ ਹੁਣ ਜੋ ਵੀ ਪੁਰਾਣੇ ਬੰਦੇ हैं, ਨਾਲ जो भी मार्केट ਦੀ मार्केट की कमेटी, मार्केट जैसा भी सहयोग, जैसे भी ऑर्डर करेंगे, ਅਸੀਂ उनके ਨਾਲ ही हैं। ਜਿੱਦਾਂ वो ਜਿ- ਜਿੱਦਾਂ ਮਾਰਕੀਟ ਫੈਸਲਾ ਲੇਗੀ, ਅਸੀਂ उनके फैसले ਤੇ हाँ जी।
ਮਾਰਕੀਟ ਵਾਲੇ ਤੇ ਕਾਰਪੋਰੇਸ਼ਨ ਤੋਂ ਕੀ ਮੰਗ ਕਰਦੇ?
मार्केट तो कारपोरेशन से वही मांग करते हैं कि जो जो जायज़ है, जो सही है,
ਕਿ ਸਾਡਾ ਰੋਜ਼ਗਾਰ ਦੁਬਾਰਾ ਫੇਰ ਦਿੱਤਾ ਜਾਵੇ।
ਜਿਹੜਾ ਰੁਜ਼ਗਾਰ ਬੰਦ ਕੀਤਾ ਤੁਹਾਡਾ ਚਲਾਇਆ ਜਾਵੇ।
वो ਤਰੀਕੇ ਨਾਲ दोबारा से फिर दोबारा से चला चलाया जाए।